ਮੈਂ ਐਵੇਂ ਇਹ ਵੀ ਉਦਾਂ ਹੀ ਪਿਆ। ਉਦਾਂ ਵੀ ਕਿੰਨਾ ਢੇਰ ਪੁੱਟਿਆ ਤੇ ਮੈਂ ਕਿਹਾ ਸੁੰਡੀ ਚੜ ਗਈ ਆ, ਤੇ ਹੁਣ ਵੀ ਵੇਖ ਕਿੰਨਾ ਘਾਹ ਸਾਰਾ ਪੰਗਾ।
ਹੂੰ। ਉਹ ਲਾਲ ਜਿਹੇ ਫੁੱਲ ਬੜੇ ਸੋਹਣੇ ਨਿਕਲੇ ਹਨਾ।
ਕਿਹੜੇ ਆ?
ਉਹ ਜਿਹੜੇ ਸਾਡੇ ਉੱਥੇ ਲੱਗੇ।
ਆਹੋ, ਪਿਛਲੀ ਵਾਰੀ ਜਿਹੜੀ ਜਾਮਨੂੰ ਫੁੱਲ ਬੀਜੇ ਸੀ ਨਾ ਆਪਾਂ ਨਿੱਕੇ ਨਿੱਕੇ ਜਿਹੜੇ, ਉਹ ਉਹ ਵੀ ਉਹਨਾਂ ਦੀ ਵੀ ਪਨੀਰੀ ਉੱਗ ਗਈ ਇੱਧਰ।
ਹੂੰ। ਅੱਛਾ।
ਹੁਣ ਇਹਨਾਂ ਨੂੰ ਮੈਂ ਕਿਹਾ ਵਿਰਲਾ ਕਰਾਂਗੇ।
ਵਿਖਾਉਣਾ। ਕਿਹੜੀ ਆ ਜਿਹੜੀ?
ਆ ਆ ਵੇ ਆ ਜਾਮਨੂੰ ਆ ਵਿੱਚ ਘਾਹ ਉੱਗ ਗਿਆ ਨਾ, ਆ ਜਾਮਨੂਆਂ ਦੇ ਬੂਟੇ ਉੱਗੇ। ਹੁਣ ਮੈਂ ਇਹਨਾਂ ਨੂੰ ਵਿਰਲੇ ਕਰਕੇ ਨਾ ਫਿਰ ਕਰਾਂਗੀ
ਹੂੰ। ਦੋ ਆ ਨਾ, ਤਿੰਨ ਚਾਰ ਹੋਰ।
ਇਹਨਾਂ ਨੂੰ,
ਇੱਕ ਇੱਕ ਆ ਜਿਹੜਾ ਇਹਨੂੰ ਸਾਫ਼ ਜਿਹਾ ਕਰਨ ਵਾਲਾ ਆ। ਆ ਜਿਹੜਾ।
ਜਿਹਦੇ ਟੋਪਸ ਜੇ ਬਣਾਉਂਦੇ ਨੇ।
ਹੂੰ। ਆ ਟਮਾਟਰਾਂ ਦੇ, ਆ ਟਮਾਟਰ ਪੈਣ ਦੇ। ਆ ਇੱਕ ਵੱਡਾ ਪਿਆ।
ਪਰਲੇ ਨੂੰ ਵਿਖਾਲੇ ਇੱਕ ਦਿਨ ਦੇ ਵੀਡੀਓ ਤੇ
ਹੂੰ। ਇੱਥੇ ਨਹੀਂ ਪਏ।
ਪੈ ਜਾਣਗੇ ਫੁੱਲ ਪੈ ਜਾਣੇ।
ਇਹਨੂੰ ਫੁੱਲ ਪਏ ਆ ਅੱਗੋਂ।
ਦੁੱਧ ਰਾਤ ਗਿਆ ਤੇ ਉਹ ਹੋ ਗਿਆ।
ਅਮਰੂਦਾਂ ਦਾ ਬੂਟਾ।
ਲਹਿੰਗਾ ਖਾਣੀ ਰੋਟੀ?
ਆ ਗਿਆ ਬੇਬੀ।
ਨਾ, ਰੋਟੀ ਨਿਹੰਗ ਖਾਂਦਾ ਹੀ ਨਹੀਂ।
ਆ ਚੁਕੰਦਰਾਂ ਦੇ ਬੂਟੇ।
ਨਿਹੰਗ ਨੂੰ ਨਿਹੰਗ ਨੂੰ ਲਿਆ ਕੇ ਦੋ। ਬਹੁਤਾ ਹੀ ਸੱਚੀ ਆ ਘੇਰਾ ਜਿਹਾ ਪਾ ਲੈਂਦੀ ਵੇ। ਇੱਕ ਦਿਨ ਵੀ ਇੰਨਾ ਘਾਹ ਪੁੱਟਿਆ ਸੀ ਤੇ ਹੁਣ ਫੇਰ ਇੰਨਾ ਹੀ ਹੋ ਗਿਆ।
ਹੂੰ।
ਦੇਖ ਸਕਦੇ ਜੀ ਵੀ ਇਹ ਵਾਲੀ ਵੀਡੀਓ ਮੇਰੀ ਹੁਣ ਦੀ ਆ, ਪਹਿਲਾਂ ਵਾਲੀ ਵੀਡੀਓ ਸੀ ਉਹ ਜਿੱਥੇ ਫੁੱਲ ਨਹੀਂ ਸੀ ਖਿੜੇ ਹੋਏ, ਲੇਕਿਨ ਬਹੁਤ ਜ਼ਿਆਦਾ ਫੁੱਲ ਲੱਗੇ ਹੋਏ ਨੇ। ਤੇ ਟਮਾਟਰਾਂ ਦੇ ਵੀ ਬੂਟੇ ਵੀ ਜਿਹੜੇ ਮੈਂ ਬਿਲਕੁਲ ਨਹੀਂ ਉਗਾਏ, ਮੈਂ ਧੋ ਕੇ ਟਮਾਟਰ ਕੱਟ ਕੇ ਪਾਣੀ ਵਗੈਰਾ ਪਾ ਦਿੰਦੀ ਸੀ ਤੇ ਉਸ ਤੋਂ ਇਹ ਤਿਆਰ ਹੋ ਗਏ ਨੇ। ਤੇ ਇਹ ਵਾਲੇ ਜਾਮਨੂੰ ਫੁੱਲ ਲੱਗੇ ਨੇ, ਇੱਧਰ ਟਮਾਟਰ ਵੀ ਲੱਗੇ ਹੋਏ ਨੇ। ਤੇ ਹੁਣ ਮੈਂ ਇਸ ਕਰਕੇ ਇਹਨਾਂ ਨੂੰ ਵਿਰਲੇ ਨਹੀਂ ਕਰਦੀ ਪਈ ਕਿਉਂਕਿ ਗਰਮੀ ਆ, ਸੁੱਕ ਜਾਣੇ ਆ। ਹੁਣ ਮੈਂ ਜਿੱਥੇ ਜਿੱਥੇ ਸੈੱਟ ਹੋ ਗਏ ਆ ਉੱਥੇ ਉੱਥੇ ਠੀਕ ਆ। ਤੇ ਇਹ ਦੇਖੋ ਮੇਰੀ ਦੁਪਹਿਰ ਦੀ ਰਾਣੀ, ਕਿਸੇ ਵੇਲੇ ਇਹਨੂੰ ਕਹਿ ਦਿੰਦੇ, ਕਈ ਹੋਰ ਹੋਰ ਨਾਂ ਲੈਂਦੇ ਨੇ, ਪਰ ਅਸੀਂ ਇਹਨੂੰ ਦੁਪਹਿਰ ਦੀ ਰਾਣੀ ਕਹਿੰਦੇ ਆ। ਤੇ ਬਹੁਤ ਜ਼ਿਆਦਾ ਇਹਦੇ ਵੀ ਫੁੱਲ ਲੱਗੇ ਹੋਏ ਨੇ, ਚਾਰ ਕਲਰ ਦੇ, ਸੰਗਤਰੀ ਇੱਕ, ਦੋ ਕਲਰ ਦੇ, ਇੱਕ ਜਾਮਣੀ ਤੇ ਇੱਕ ਪੀਲਾ। ਤੇ ਇੱਧਰ ਵੀ ਟਮਾਟਰ ਲੱਗੇ ਹੋਏ ਨੇ। ਇਹ ਜਿਹੜੇ ਕੱਚੇ ਟਮਾਟਰਾਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਤੇ ਮੈਂ ਤੋੜ ਕੇ ਵਿੱਚ ਤੜਕਾ ਵੀ ਲਗਾ ਲੈਂਦੀ ਹਾਂ ਤੇ ਬਹੁਤ ਵਧੀਆ ਬਣਦੀ। ਤੇ ਕਈ ਮੇਰੇ ਜਿਹੜੇ ਬੂਟੇ ਵੇਖੋ ਸੁੱਕ ਵੀ ਚੁੱਕੇ ਨੇ ਤੇ ਕਈਆਂ ਦੇ ਫੁੱਲ ਬਹੁਤ ਵਧੀਆ ਆਏ ਨੇ ਤੇ ਜਦੋਂ ਖਿੜਦੇ ਨੇ ਬਹੁਤ ਵਧੀਆ ਲੱਗਦੇ ਨੇ। ਤੇ ਛੋਟੀ ਛੋਟੀ ਮੈਂ ਅਜੇ ਪਨੀਰੀ ਲਗਾਈ ਹੋਈ ਅੱਗੇ ਵੀ।
ਇਹ ਟੱਬ ਟੁੱਟ ਗਿਆ ਸੀ ਤੇ ਇਹਨੂੰ ਹੀ ਸੁੱਟਣ ਦੀ ਬਜਾਏ ਇਹ ਤੋਂ ਲਵਾਂਗੇ ਵਰਤੋਂ, ਕਿਉਂਕਿ ਇਹ ਵੀ ਕਬਾੜ 'ਚ ਜਾਣਾ ਸੀ ਤੇ ਕੋਈ ਮਤਲਬ ਸੁੱਟਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਇਹਦੇ ਵਿੱਚ ਆਪਾਂ ਮਿੱਟੀ ਪਾ ਲਈ ਆ ਤੇ ਐਲੋਵੇਰਾ ਜਿਹੜੀ ਆ ਇਹ ਲਗਾਵਾਂਗੇ। ਉਸ ਗਮਲੇ ਵਿੱਚ ਬਹੁਤ ਜ਼ਿਆਦਾ ਹੋ ਗਈ ਸੀ ਤੇ ਉਹਨੂੰ ਘੱਟ ਕੀਤਾ ਤੇ ਕੁਛ ਇਹਨੂੰ ਜਿਹੜੀ ਇਹਦੇ ਵਿੱਚ ਲਗਾ ਦਾਂਗੇ। ਇਹਨੂੰ ਸੁੱਟਣ ਦੀ ਬਜਾਏ ਆਪਾਂ ਇਹਨਾਂ ਤੋਂ ਕੰਮ ਲੈ ਸਕਦੇ ਹਾਂ। ਇੱਦਾਂ ਕਰਕੇ ਆਪਾਂ ਵਿਰਲੇ ਵਿਰਲੇ ਬੂਟੇ ਲਾ ਦਿੰਦੇ ਹਾਂ। ਦੇ ਬੜਾ ਮਰ ਜਾ, ਫੜੀ ਕੈਮਰਾ, ਮੇਰੇ ਕੋਲ ਇੱਕ ਹੱਥ ਨਾਲ ਲੱਗਣ ਨਹੀਂ ਮੈਂ ਐਵੇਂ ਇਹ ਵੀ ਉਦਾਂ ਹੀ ਪਿਆ ਵਾ, ਇਹਨੂੰ ਕੀ ਸੁੱਟਣਾ ਤੇ ਇਹਨੂੰ ਇਹਦੇ ਵਿੱਚ ਕੰਮ ਲੈਣਾ।
ਆ ਵੇਖ ਲਾ ਕਿੱਦਾਂ ਦੀ ਬਣਾਈ ਓ ਅਸੀਂ ਪੀਪਣੀ ਬਰਸਨ ਦੀ।
ਬਰਸਨ ਦੀ ਪੀਪਣੀ
ਉੱਤੋਂ ਛੇ ਕੱਢ ਕੇ ਪਿੱਛੇ ਨੱਪ ਕੇ ਤੇ ਬਸ ਇੱਧਰ ਵੱਢ ਗਏ।
ਅਸੀਂ ਵੀ ਬਣਾਉਂਦੇ ਹੁੰਦੇ ਹਾਂ ਪਹਿਲਾਂ ਨਿੱਕੇ ਹੁੰਦੇ। ਬੜੇ ਕੁ ਹੋਰ ਲਾ ਦਈਏ,
ਹੂੰ, ਇੱਕ ਅੱਧਾ ਹੋਰ ਲਾ ਦੇ।
ਐਵੇਂ ਇਹਨੂੰ ਸੁੱਟਣਾ, ਇਹਦੇ ਕੋਲ ਕੰਮ ਲਓ। ਉੱਦਾਂ ਵੀ ਇਹਨੂੰ ਕਚਰੇ 'ਚ ਸੁੱਟਣਾ ਪੈਣਾ। ਉਹਦੇ ਵਿੱਚ ਜ਼ਿਆਦਾ ਸੰਘਣੀ ਹੋ ਗਈ, ਹੁੰਦੀ ਨਹੀਂ। ਵਿਖਾਇਆ ਇਹ ਵੀ।
ਬਸ ਇਹ ਜ਼ਿਆਦਾ ਸੰਘਣੇ ਹੋਏ ਨਹੀਂ ਫਿਰ।
ਇਹਨਾਂ ਨੂੰ ਜਿਹੜੇ ਨਾ ਇਹਨਾਂ ਨੂੰ ਉਧਰ ਮਿੱਟੀ 'ਚ ਲਾ ਦਾਂਗੇ।
ਲਾਤੀ।
ਤੇ ਸ਼ਾਮ ਦੇ ਸੱਤ ਵੱਜ ਗਏ ਨੇ ਤੇ ਹੁਣ ਮੈਂ ਲੱਗੀ ਹਾਂ ਸਬਜ਼ੀ ਬਣਾਉਣ। ਤੇ ਸਬਜ਼ੀ ਮੈਂ ਅੱਜ ਬਣਾਵਾਂਗੀ ਟਿੰਡੇ, ਭਰਵੇਂ ਟਿੰਡੇ। ਲਓ ਜੀ, ਵੀਡੀਓ ਬਣਾਉਂਦਿਆਂ ਵਿੱਚ ਫੋਨ ਆ ਗਿਆ ਸੀ, ਫਿਰ ਮੈਂ ਫੋਨ ਸੁਣਨ ਲੱਗ ਪਈ। ਤੇ ਪਹਿਲਾਂ ਭਾਵੇਂ ਫੋਨ ਆਵੇ ਨਾ ਆਵੇ, ਲੇਕਿਨ ਜਦੋਂ ਵੀਡੀਓ ਦਾ ਕੰਮ ਕਰਨਾ ਹੁੰਦਾ ਨਾ, ਉਦੋਂ ਫੋਨ ਜ਼ਰੂਰ ਆਉਣਾ ਹੁੰਦਾ। ਤੇ ਮੈਂ ਟਿੰਡੇ ਪਾ ਦਿੱਤੇ ਨੇ ਤੇਲ ਵਿੱਚ ਫਰਾਈ ਹੋਣ ਵਾਸਤੇ ਤੇ ਉੱਪਰ ਪਾ ਦਿੱਤੇ ਨੇ ਕੱਟੇ ਹੋਏ ਪਿਆਜ਼। ਤੇ ਹੁਣ ਮੈਂ ਇਹਨਾਂ ਨੂੰ ਫਰਾਈ ਕਰਾਂਗੀ ਤੇ ਉੱਪਰੋਂ ਦੇਵਾਂਗੀ ਢੱਕ ਤੇ ਚੰਗੀ ਤਰ੍ਹਾਂ ਹੁਣ ਪਕਾਵਾਂਗੇ। ਹਨੇਰਾ ਕਾਫੀ ਹੋ ਗਿਆ ਵਾ ਤੇ ਲਾਈਟ ਦੂਰ ਦੇ ਕਰਕੇ ਦਿਖਦੀ ਨਹੀਂ ਬਈ। ਇੱਧਰ ਟਿੰਡਿਆਂ ਦੀ ਸਬਜ਼ੀ ਬਣ ਗਈ ਤੇ ਇੱਧਰ ਬਣ ਗਈ ਰੋਟੀ। ਤੇ ਇਸ ਬਲੌਗ ਦਾ ਕਰਾਂਗੇ ਐਂਡ, ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ, ਤਬ ਤੱਕ ਵਾਸਤੇ ਓਕੇ ਬਾਏ।